ਸਿਸਟਰ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਸਿਸਟਰ?
ਆ ਦੇਖ ਲਓ।
ਸਿਸਟਰ, ਕੀ ਗੱਲ ਹੋ ਗਈ?
ਡਿਟੋਲ ਲੈ ਆਇਓ, ਡਿਟੋਲ ਲੈ ਆਇਓ। ਜ਼ਿਆਦਾ ਨਹੀਂ ਬਾਬਾ, ਅੰਦਰ ਲੈ ਓ ਭਾਈ, ਵੀਡੀਓ ਤਾਂ ਨਾ ਬਣਾ ਵੀਰੇ ਯਾਰ।
ਮਾਤਾ, ਮਾਤਾ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ।
ਓਏ, ਇੱਕ ਮਿੰਟ, ਬੱਚੇ ਹੋ ਗਿਆ, ਹੋ ਗਿਆ ਨਾ? ਮੇਰੀ ਗੱਲ ਸੁਣੋ, ਬੱਚਾ ਹੋ ਗਿਆ ਨਾ?
ਆਪ क्या कर रहे हो? ਓ ਭਾਈ, ਵੀਡੀਓ ਲੈਣ ਦੋ ਯਾਰ, ਪਿੱਛੇ ਲੱਗੇ ਹੋਏ ਹੋ ਯਾਰ ਭਾਈ ਅਬ।
यार, तुम सब पागल बंदे वाले बात कर रहे हो।
मेरी बात सुनो, ठीक हो?
बात करो।
ਭਾਜੀ, ਰਸਤਾ ਬਲੌਕ ਸਾਈਡ ਆ ਰਹੇ ਨੇ।
ਕੌਣ ਰੋਂਗ ਸਾਈਡ ਆ ਰਿਹਾ?
ਆ ਦੀਦੀ।
ਇੱਧਰ ਭਾਈ, ਬਚਾ।
ਬੱਚਾ ਸੀਗਾ, ਇਹਨਾਂ ਦੇ ਨਾਲ ਲੱਗਿਆ, ਇਹਨਾਂ ਤੋਂ ਬ੍ਰੇਕ ਵੀ ਨਹੀਂ ਲੱਗੀ ਇੱਕਦਮ।
ਬਾਈ, ਬਚਾਅ ਹੋ ਗਿਆ ਸੀਗਾ। ਗਲਤੀ ਕਿਹਦੀ ਸੀਗੀ?
ਗਲਤੀ ਵੀਰੇ, ਉਹ ਦੀਦੀ ਰੋਂਗ ਸਾਈਡ ਆ ਰਹੇ ਆ, ਮੈਂ ਸਿੱਧਾ ਹਾਂਜੀ, ਮੈਂ ਵੀਰੇ
ਤੂੰ ਇੰਡੀਕੇਟਰ ਲਾਇਆ? ਲਾਇਆ ਹੋਵੇ, ਨਾ ਲਾਇਆ ਹੋਵੇ, ਰੋਂਗ ਸਾਈਡ ਤੋਂ ਆ ਸਕਦਾ ਕੋਈ?
ਰੋਂਗ ਸਾਈਡ ਤੋਂ ਦੀਦੀ ਆ ਰਹੇ ਆ, ਦੱਸੋ।
ਕੋਈ ਪ੍ਰਧਾਨ ਮੰਤਰੀ ਥੋੜੀ ਹੈ ਯਾਰ, ਰੋਂਗ ਸਾਈਡ ਤੋਂ ਆ ਜਾਊਗਾ।
ਕਿੰਨਾ ਮਾਰਿਆ ਵੀਰੇ।
ਉਹਨੂੰ ਪਰਲੀ ਐ ਕਿਵੇਂ ਆਇਆ?
ਨਹੀਂ ਵੀਰੇ, ਮੈਂ ਤਾਂ ਆਪਣਾ ਸਿੱਧਾ ਇੱਧਰੋਂ ਆ ਰਿਹਾ।
ਮੈਂ ਗੱਲ ਕਰ ਰਿਹਾ ਨਾ। ਹਾਂ, ਫਿਰ ਰੋਂਗ ਸਾਈਡ ਤੋਂ ਮਤਲਬ ਕਿਹਦਾ?
ਯਾਰ ਰੋਂਗ ਦੀਦੀ ਰੋਂਗ ਸਾਈਡ ਆ ਰਹੇ ਹੋ ਤੁਸੀਂ, ਮੈਂ ਤਾਂ ਪੰਪ
ਸਿਸਟਰ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਸਿਸਟਰ?
ਆ ਦੇਖ ਲਓ।
ਸਿਸਟਰ, ਕੀ ਗੱਲ ਹੋ ਗਈ?
ਡਿਟੋਲ ਲੈ ਆਇਓ, ਡਿਟੋਲ ਲੈ ਆਇਓ। ਜ਼ਿਆਦਾ ਨਹੀਂ ਬਾਤ ਅੰਦਰ ਲੈ ਆਇਓ। ਓ ਭਾਈ, ਵੀਡੀਓ ਤਾਂ ਨਾ ਬਣਾਓ ਵੀਰੇ ਯਾਰ।
ਯਾਰ ਮਾਤਾ, ਮਾਤਾ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ।
ਓਏ, ਇੱਕ ਮਿੰਟ, ਬੱਚੇ ਹੋ ਗਿਆ ਨਾ? ਮੇਰੀ ਗੱਲ ਸੁਣੋ, ਬਚਾਅ ਹੋ ਗਿਆ ਨਾ?
ਆਪ ਕੀ ਕਰ ਰਹੇ ਹੋ? ਓ ਭਾਈ, ਵੀਡੀਓ ਲੈਣ ਦੋ ਯਾਰ, ਤੁਸੀਂ ਲੱਗੇ ਹੋਏ ਹੋ ਯਾਰ ਭਾਈ ਤੂੰ।
यार, तुम सब पागल बंदे वाले बात कर रहे हो।
मेरी बात सुनो, ठीक हो?
ਭਾਜੀ, ਰਸਤਾ ਬਲੌਕ ਸਾਈਡ ਆ ਰਹੇ ਨੇ।
ਕੌਣ ਰੋਂਗ ਸਾਈਡ ਆ ਰਿਹਾ?
ਆ ਦੀਦੀ।
ਬਾਈ, ਬਚਾ।
ਬੱਚਾ ਸੀਗਾ, ਇਹਨਾਂ ਦੇ ਨਾਲ ਲੱਗਿਆ, ਇਹਨਾਂ ਤੋਂ ਬ੍ਰੇਕ ਵੀ ਨਹੀਂ ਲੱਗੀ ਇੱਕਦਮ। ਉਹ ਤੁਹਾਡੀ
ਬਾਈ, ਬਚਾਅ ਹੋ ਗਿਆ ਸੀਗਾ। ਗਲਤੀ ਕਿਹਦੀ ਸੀਗੀ?
ਗਲਤੀ ਵੀਰੇ, ਉਹ ਦੀਦੀ ਰੋਂਗ ਸਾਈਡ ਆ ਰਹੇ ਆ, ਮੈਂ ਸਿੱਧਾ ਹਾਂਜੀ, ਮੈਂ ਵੀਰੇ
ਤੂੰ ਇੰਡੀਕੇਟਰ ਲਾਇਆ? ਲਾਇਆ ਹੋਵੇ, ਨਾ ਲਾਇਆ ਹੋਵੇ, ਰੋਂਗ ਸਾਈਡ ਤੋਂ ਆ ਸਕਦਾ ਕੋਈ?
ਰੋਂਗ ਸਾਈਡ ਤੋਂ ਦੀਦੀ ਆ ਰਹੇ ਆ, ਦੱਸੋ।
ਕੋਈ ਪ੍ਰਧਾਨ ਮੰਤਰੀ ਥੋੜੀ ਹੈ ਯਾਰ, ਰੋਂਗ ਸਾਈਡ ਤੋਂ ਆ ਜਾਊਗਾ।
ਕਿੰਨਾ ਮਾਰਿਆ ਵੀਰੇ।
ਉਹਨੂੰ ਪਰਲੀ ਐ ਕਿਵੇਂ ਆਇਆ?
ਨਹੀਂ ਵੀਰੇ, ਮੈਂ ਤਾਂ ਆਪਣਾ ਸਿੱਧਾ ਇੱਧਰੋਂ ਆ ਰਿਹਾ।
ਮੈਂ ਗੱਲ ਕਰ ਰਿਹਾ ਨਾ। ਹਾਂ, ਫਿਰ ਰੋਂਗ ਸਾਈਡ ਤੋਂ ਮਤਲਬ ਕਿਹਦਾ?